ਮੁੱਖ ਮਾਰਗ ਤੇ ਵੱਡੇ ਟੋਏ ਹੋਣ ਕਾਰਨ ਨਿੱਤ ਹਾਦਸੇ ਵਾਪਰਦੇ ਦਿਖਾਈ ਦਿੰਦੇ ਹਨ। ਇਸੇ ਤਰ੍ਹਾਂ ਦਾ ਮਾਮਲਾ ਆਇਆ ਹੈ ਸ਼ਹਿਰ ਗੁਰਾਇਆ ਹਾਈਵੇ ਦਾ, ਜਿੱਥੇ ਕਿ ਭਾਰੀ ਵਰਖਾ ਹੋਣ ਕਾਰਨ ਹਾਈਵੇ ਸੜਕ ਤੇ ਵੱਡੇ ਟੋਏ ਪਏ ਹੋਏ ਹਨ ਅਤੇ ਹਾਦਸੇ ਵਾਪਰ ਰਹੇ ਹਨ। ਇਸ ਬਾਰੇ 'ਚ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਕਿਸੇ ਰਾਹਗੀਰ ਤੋਂ ਸੂਚਨਾ ਮਿਲੀ ਸੀ ਕਿ ਇੱਕ ਗੱਡੀ ਨੰਬਰ PB09Y 1001 ਦਾ ਟਾਇਰ ਟੋਏ ਵਿੱਚ ਪੈਣ ਕਾਰਨ ਗੱਡੀਆਂ ਪਲਟੀਆਂ ਖਾਂਦੀ ਹੋਈ ਸੈਂਟਰ ਵਿੱਚ ਬਣੇ ਫੁੱਟਪਾਥ ਤੇ ਜਾ ਪਲਟੀ। ਥਾਣੇਦਾਰ ਦੇ ਦੱਸਣ ਮੁਤਾਬਕ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਇੱਕ ਗੱਡੀ ਪਲਟੀ ਹੋਈ ਸੀ, ਜਿਸ ਵਿੱਚ ਦੋ ਵਿਅਕਤੀ ਸਵਾਰ ਸਨ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਲੁਧਿਆਣੇ ਤੋਂ ਫਗਵਾੜਾ ਵੱਲ ਨੂੰ ਜਾ ਰਹੇ ਸੀ, ਭਾਰੀ ਮੀਂਹ ਹੋਣ ਕਾਰਨ ਹਾਈਵੇ ਤੇ ਵੱਡੇ ਟੋਏ ਹਨ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ ਅਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਉਹਨਾਂ ਨੂੰ ਮੌਕੇ ਤੇ ਫਸਟ ਏਡ ਦੇ ਕੇ ਫਿਲੌਰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਰਸਤੇ ਨੂੰ ਚਾਲੂ ਕਰਵਾਇਆ ਗਿਆ ਅਤੇ ਇਸ ਐਕਸੀਡੈਂਟ ਦੇ ਸਬੰਧ ਵਿੱਚ ਥਾਣਾ ਗੁਰਾਇਆ ਨੂੰ ਸੂਚਿਤ ਕਰ ਦਿੱਤਾ ਗਿਆ।
ਹਾਂਜੀ ਸਰ, ਇੱਕ ਗੁਰਾਇਆ ਵਿਖੇ ਹਾਦਸਾ ਵਾਪਰਿਆ, ਕੀ ਸਾਰਾ ਮਸਲਾ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506 ਤੇ ਤੈਨਾਤ ਹਾਂ। ਸਾਨੂੰ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਇੱਕ ਗੱਡੀ ਜਿਹੜੀ ਹੈ ਲੁਧਿਆਣੇ ਤੋਂ ਫਗਵਾੜਾ ਸਾਈਡ ਜਾ ਰਹੀ ਸੀ, ਰਸਤੇ ਦੇ ਵਿੱਚ ਬਾਰਿਸ਼ ਪੈਣ ਕਾਰਨ ਟੋਏ ਹੋਣ ਕਾਰਨ ਗੱਡੀ ਜਿਹੜੀ ਆ ਬੇਕਾਬੂ ਹੋ ਕੇ ਸੜਕ ਤੋਂ ਸਾਈਡ ਤੇ ਵਿਚਕਾਰ ਜਿਹੜਾ ਬਣਿਆ ਹੋਇਆ ਡਿਵਾਈਡਰ ਹੈ ਉਹਦੇ ਉੱਤੇ ਪਲਟ ਗਈ, ਜਿਹਦੇ ਵਿੱਚ ਦੋ ਵਿਅਕਤੀ ਸਨ। ਇੱਕ ਦੇ ਥੋੜ੍ਹੀ ਜ਼ਿਆਦਾ ਸੱਟ ਲੱਗੀ, ਇੱਕ ਦੇ ਮਾਮੂਲੀ ਲੱਗੀ ਆ। ਦੋਹਾਂ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਭਰਤੀ ਕਰਵਾ ਦਿੱਤਾ ਗਿਆ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰਤਾ, ਥਾਣਾ ਗੁਰਾਇਆ ਡਿਊਟੀ ਅਫਸਰ ਨੂੰ ਵੀ ਨੋਟ ਕਰਾਤਾ ਗਿਆ।
ਜਿਹੜੀ ਰਾਹ ਨੂੰ ਚਾਲੂ ਕਰਵਾਤਾ ਸਰ?
ਰਸਤਾ ਬਿਲਕੁਲ ਨਿਰਵਿਘਨ ਚੱਲ ਰਿਹਾ ਜੀ।